ਹੋ ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ। ਇੱਕ ਬੱਦਲਾਂ ਦੀ ਘਟਾ ਘਣਘੋਰ ਸੀ, ਨਿੰਮੀ ਨਿੰਮੀ ਡਿੱਗਦੀ ਕਣੀ। ਤੂੰ ਕੀ ਜਾਣਦਾ ਭਲਾ ਦੀ ਚੰਨ ਮੱਖਣਾ ਵੇ, ਜਿਹੜੀ ਸਾਡੀ ਜਾਨ ਤੇ ਬਣੀ ਵੇ। ਤੂੰ ਕੀ ਜਾਣਦਾ ਭਲਾ ਦੀ ਚੰਨ ਮੱਖਣਾ ਵੇ, ਜਿਹੜੀ ਸਾਡੀ ਜਾਨ ਤੇ ਬਣੀ। ਸਾਡੀ ਕਜਲੇ ਦੀ ਧਾਰ ਦਾ ਸੋਹਣਿਆ ਸੱਜਣਾ ਵੇ, ਕੀ ਬਣੂ ਸਾਡੀ ਕਜਲੇ ਦੀ ਧਾਰ ਦਾ, ਜੋ ਹੰਝੂਆਂ ਦੇ ਵਿੱਚ ਰਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਹੈ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ।